ਅੱਜ ਅਸੀਂ ਹਲਦੀਰਾਮ ਸਟਾਈਲ ਸੋਲਟਿਡ ਪੀਨਟਸ ਘਰ ਬਣਾ ਕੇ ਤਿਆਰ ਕਰਾਂਗੇ, ਜਿਹਨੂੰ ਬਣਾਉਣਾ ਬਹੁਤ ਹੀ ਜ਼ਿਆਦਾ ਆਸਾਨ ਹੈ। ਸੋਲਟਿਡ ਪੀਨਟਸ ਬਣਾਉਣ ਲਈ ਸਭ ਤੋਂ ਪਹਿਲੇ ਅਸੀਂ ਦੋ ਕੱਪ ਲੈ ਲਏ ਤੇ ਪੀਨਟਸ ਦੇ, ਤੇ ਪੀਨਟਸ ਨੂੰ ਇੱਕ ਵਾਰ ਅਸੀਂ ਚੈੱਕ ਕਰ ਲਾਂਗੇ, ਕੋਈ ਖਰਾਬ ਦਾਣਾ ਵਗੈਰਾ ਹੋਇਆ ਨਾ ਅਸੀਂ ਨਿਕਾਲ ਦੇਵਾਂਗੇ। ਗੈਸ ਤੇ ਰੱਖਿਆ ਸੀ ਪਤੀਲਾ, ਪਤੀਲੇ 'ਚ ਐਡ ਕੀਤਾ ਪਾਣੀ ਤੇ ਪਾਣੀ ਵਿੱਚ ਐਡ ਕੀਤਾ ਸੀ ਅੱਧਾ ਚਮਚ ਨਮਕ। ਜਦੋਂ ਪਾਣੀ ਚੰਗੀ ਤਰ੍ਹਾਂ ਗਰਮ ਹੋ ਜਾਏਗਾ ਨਾ, ਜੋ ਹੀ ਪੀਨਟਸ ਰੱਖੇ ਸੀ ਉਹਨੂੰ ਅਸੀਂ ਪਾਣੀ ਵਿੱਚ ਐਡ ਕਰਕੇ ਇੱਕ ਵਾਰੀ ਮਿਕਸ ਕਰਕੇ ਕਵਰ ਕਰਕੇ ਇੱਕ ਬੋਇਲ ਆਉਣ ਲਈ ਗੈਸ ਤੇ ਰੱਖ ਦਿੱਤਾ ਸੀ। ਜਦੋਂ ਬੋਇਲ ਆ ਜਾਏਗਾ, ਗੈਸ ਨੂੰ ਬੰਦ ਕਰਕੇ ਇਹਨੂੰ ਛੰਨੀ ਵਿੱਚ ਅਸੀਂ ਛਾਣ ਲਵਾਂਗੇ ਤੇ ਇਹਨੂੰ ਅਸੀਂ ਠੰਡੇ ਪਾਣੀ 'ਤੇ ਦੋ ਤੋਂ ਚਾਰ ਵਾਰ ਕਰਕੇ ਧੋ ਲਵਾਂਗੇ। ਇੱਕ ਛੰਨੀ 'ਚ ਪਾ ਕੇ ਅਸੀਂ ਸਾਈਡ ਤੇ ਰੱਖ ਦਾਂਗੇ ਤਾਂ ਕਿ ਐਕਸਟਰਾ ਸਾਰਾ ਪਾਣੀ ਇਹਦਾ ਨਿਕਲ ਜਾਏ। ਇੱਧਰ ਅਸੀਂ ਕੜਾਹੀ ਵਿੱਚ ਐਡ ਕੀਤਾ ਸੀ ਨਮਕ, ਤੇ ਨਮਕ ਜੋ ਚੰਗੀ ਤਰ੍ਹਾਂ ਗਰਮ ਹੋ ਜਾਏਗਾ ਨਾ, ਉਹ 'ਚ ਅਸੀਂ ਜੋ ਪੀਨਟਸ ਰੱਖੇ ਸੀ ਨਾ ਸਾਈਡ ਤੇ, ਉਹਨੂੰ ਅਸੀਂ ਨਮਕ ਵਿੱਚ ਐਡ ਕਰ ਦਾਂਗੇ। ਤੇ ਇਹ ਕਾਲੇ ਨਮਕ ਵਿੱਚ ਹੀ ਭੁੰਨ ਕੇ ਤਿਆਰ ਕੀਤੇ ਜਾਂਦੇ ਸੋਲਟਿਡ ਪੀਨਟਸ, ਤੇ ਅਸੀਂ ਉਹ ਤੱਕ ਭੁੰਨਾਂਗੇ ਜਦੋਂ ਤੱਕ ਕਿ ਇਸ ਤਰੀਕੇ ਦੇ ਨਾਲ ਨਾ ਇਹਦਾ ਛਿਲਕਾ ਉਤਰਨਾ ਨਾ ਸਟਾਰਟ ਹੋ ਜਾਏ, ਵਿੱਚ ਕਰੈਕਸ ਆਣੇ ਸਟਾਰਟ ਹੋ ਜਾਣਗੇ। ਜਦੋਂ ਇਸ ਤਰੀਕੇ ਨਾਲ ਛਿਲਕਾ ਉਤਰਨਾ ਸਟਾਰਟ ਹੋ ਜਾਏਗਾ ਨਾ, ਇਹਦਾ ਮਤਲਬ ਸਾਡੇ ਪੀਨਟਸ ਇੱਥੇ ਬਣ ਕੇ ਤਿਆਰ। ਗੈਸ ਦੀ ਫਲੇਮ ਨੂੰ ਅਸੀਂ ਕਰ ਦੇਵਾਂਗੇ ਬੰਦ। ਇੱਕ ਛੰਨੀ ਲੈ ਕੇ ਇਸ ਤਰੀਕੇ ਨਾਲ ਛਾਣ ਲਵਾਂਗੇ ਤਾਂ ਕਿ ਸਾਰਾ ਐਕਸਟਰਾ ਨਮਕ ਇਹਦਾ ਨਿਕਲ ਜਾਏਗਾ। ਤੇ ਇੱਕ ਬਾਉਲ ਦੇ ਵਿੱਚ ਸਾਰੇ ਪੀਨਟਸ ਅਸੀਂ ਨਿਕਾਲਤਾ ਸੀ। ਜਦੋਂ ਪੀਨਟ ਠੰਡੇ ਹੋ ਜਾਣਗੇ ਨਾ, ਫਿਰ ਤੁਸੀਂ ਕਿਸੇ ਵੀ ਏਅਰ ਟਾਈਟ ਕੰਟੇਨਰ ਦੇ ਵਿੱਚ ਇਹਨੂੰ ਭਰ ਕੇ ਸਟੋਰ ਕਰਕੇ ਰੱਖ ਸਕਦੇ ਹੋ। ਤੁਸੀਂ ਦੇਖਿਆ ਹੈਗਾ ਇਹਨੂੰ ਬਣਾਉਣਾ ਕਿੰਨਾ ਹੀ ਜ਼ਿਆਦਾ ਆਸਾਨ ਤੇ ਖਾਣੇ 'ਚ ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ, ਕਿਉਂਕਿ ਬਿਨਾਂ ਮਸਾਲੇ ਤੋਂ ਅਸੀਂ ਇਹਨੂੰ ਬਣਾ ਕੇ ਤਿਆਰ ਕੀਤਾ।